ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ ਪੰਦਰਾਂ ਨਵੰਬਰ ਦੋ ਹਜ਼ਾਰ ਪੱਚੀ। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ ਪੰਦਰਾਂ ਨਵੰਬਰ ਦੋ ਹਜ਼ਾਰ ਪੱਚੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਹਾਲ ਹੀ ਵਿੱਚ ਕਿਸ ਰਾਜ ਦੇ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਪ੍ਰਦੂਸ਼ਣ ਨਾਲ ਨਜਿੱਠਣ ਲਈ ਪਹਿਲੀ ਵਾਰ ਪਲਾਸਟਿਕ ਵੇਸਟ ਬ੍ਰਾਂਡ ਆਡਿਟ ਕੀਤਾ? ਹਾਂਜੀ, ਸਾਡੇ ਰਾਜ ਪੰਜਾਬ ਨੇ, ਪੰਜਾਬ ਦੇ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਪ੍ਰਦੂਸ਼ਣ ਦੇ ਨਾਲ ਨਜਿੱਠਣ ਲਈ ਪਹਿਲੀ ਵਾਰ ਪਲਾਸਟਿਕ ਵੇਸਟ ਬ੍ਰਾਂਡ ਆਡਿਟ ਕੀਤਾ। ਹੁਣ ਪੰਜਾਬ ਨੇ ਆਡਿਟ ਕੀਤਾ। Option C is the right answer. ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਪੰਜਾਬ, ਪੰਜਾਬ ਦੀ ਕੈਪੀਟਲ ਹੈ ਚੰਡੀਗੜ੍ਹ। ਇੱਥੋਂ ਦੇ ਚੀਫ ਮਿਨਿਸਟਰ ਆ ਭਗਵੰਤ ਸਿੰਘ ਮਾਨ, ਗਵਰਨਰ ਆ ਗੁਲਾਬ ਚੰਦ ਕਟਾਰੀਆ। ਪੰਜਾਬ ਖੇਤਰਫਲ ਪੱਖੋਂ ਭਾਰਤ ਦਾ ਉੱਨੀਵਾਂ ਰਾਜ ਆ, ਜਨਸੰਖਿਆ ਪੱਖੋਂ ਪੰਦਰਵਾਂ ਰਾਜ ਆ। ਪੰਜਾਬ ਭਾਰਤ ਦਾ ਇਸ ਤਰ੍ਹਾਂ ਦਾ ਰਾਜ ਆ ਜਿਸ ਵਿੱਚ ਇੱਕ ਵੀ ਨੈਸ਼ਨਲ ਪਾਰਕ ਨਹੀਂਗਾ, ਪਰ ਪੰਜਾਬ ਦੇ ਵਿੱਚ ਤੇਰਾਂ ਵਾਈਲਡ ਲਾਈਫ ਸੈਂਚੁਰੀਜ਼ ਆ, ਜਿਸ ਦੇ ਵਿੱਚੋਂ ਸਭ ਤੋਂ ਜ਼ਿਆਦਾ ਇੰਪੋਰਟੈਂਟ ਆ ਅਬੋਹਰ ਵਾਈਲਡ ਲਾਈਫ ਸੈਂਚੁਰੀ, ਕਿਉਂਕਿ ਇਹ ਨਿੱਜੀ ਆ, ਬਾਕੀ ਬਾਰਾਂ ਕੁਦਰਤੀ ਆ। ਅਬੋਹਰ ਵਾਈਲਡ ਲਾਈਫ ਸੈਂਚੁਰੀ ਨਿੱਜੀ ਵਾਈਲਡ ਲਾਈਫ ਸੈਂਚੁਰੀ ਆ, ਜਿਸ ਦੀ ਦੇਖ ਰੇਖ ਬਿਸ਼ਨੋਈ ਪਰਿਵਾਰ ਕਰ ਰਿਹਾ ਤੇ ਕਾਲੇ ਹਿਰਨ ਲਈ ਮਸ਼ਹੂਰ ਆ। ਪੰਜਾਬ ਦੇ ਉੱਤਰ ਪੂਰਬ ਵਿੱਚ ਸ਼ਿਵਾਲਿਕ ਦੀਆਂ ਪਹਾੜੀਆਂ ਨੇ, ਦੱਖਣ ਪੱਛਮ ਦੇ ਵਿੱਚ ਰੇਤ ਦੇ ਟਿੱਬੇ ਆ। ਪੰਜਾਬ ਦੀ ਹੱਦ ਇੱਕ ਹੀ ਦੇਸ਼ ਨੂੰ ਲੱਗਦੀ ਆ, ਉਹ ਹੈ ਪਾਕਿਸਤਾਨ। ਪੰਜਾਬ ਦੀ ਹੱਦ ਤਿੰਨ ਰਾਜਾਂ ਨੂੰ ਲੱਗਦੀ ਆ, ਹਿਮਾਚਲ ਪ੍ਰਦੇਸ਼, ਹਰਿਆਣਾ ਅਤੇ ਰਾਜਸਥਾਨ ਨੂੰ। ਪੰਜਾਬ ਦੀ ਹੱਦ ਦੋ ਕੇਂਦਰ ਸ਼ਾਸਿਤ ਪ੍ਰਦੇਸ਼ ਨੂੰ ਲੱਗਦੀ ਹੈ, ਚੰਡੀਗੜ੍ਹ ਅਤੇ ਜੰਮੂ ਕਸ਼ਮੀਰ ਨੂੰ। ਪੰਜਾਬ ਦੇ ਫੇਮਸ ਲੋਕ ਨਾਚ ਆ ਭੰਗੜਾ, ਝੂਮਰ, ਲੁੱਡੀ, ਉੱਲੀ, ਡੰਕਲਾ ਤੇ ਧੂਮਲ, ਇਹ ਮਰਦ ਲੋਕ ਨਾਚ ਆ। ਇਸਤਰੀ ਲੋਕ ਨਾਚ ਆ ਸੰਮੀ, ਜਾਗੋ, ਕਿੱਕਲੀ, ਗਿੱਧਾ। ਪੰਜਾਬ ਦਾ ਰਾਜ ਪਸ਼ੂ ਆ ਕਾਲਾ ਹਿਰਨ, ਰਾਜ ਭਾਸ਼ਾ ਪੰਜਾਬੀ, ਰਾਜ ਪੰਛੀ ਆ ਬਾਜ਼, ਨਾਚ ਭੰਗੜਾ ਸਾਡਾ ਪੰਜਾਬ ਦਾ ਲੋਕ ਨਾਚ ਆ ਜਾਂ ਕਹਿ ਸਕਦੇ ਰਾਜ ਨਾਚ ਆ ਭੰਗੜਾ। ਰਾਜ ਦਰਖਤ ਆ ਟਾਹਲੀ, ਰਾਜ ਜਲ ਜੀਵ ਆ ਸਿੰਧ ਨਦੀ ਦੇ ਡੋਲਫਿਨ, ਰਾਜ ਫੁੱਲ ਆ ਗਲੇਡੀਓਲਸ, ਜਿਹਨੂੰ ਅਸੀਂ ਲਿਲੀ ਵੀ ਬੋਲ ਦਿੰਦੇ ਹਾਂ। ਤੇ ਇਸ ਤੋਂ ਇਲਾਵਾ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਤਿੰਨ ਦਰਿਆ ਵਗਦੇ ਆ। ਰਾਵੀ ਪੰਜਾਬ ਦੇ ਤਿੰਨ ਜ਼ਿਲ੍ਹਿਆਂ ਚੋਂ ਲੰਘਦਾ, ਬਿਆਸ ਪੰਜਾਬ ਦੇ ਛੇ ਜ਼ਿਲ੍ਹਿਆਂ ਚੋਂ ਲੰਘਦਾ, ਸਤਲੁਜ ਪੰਜਾਬ ਦੇ ਨੌ ਜ਼ਿਲ੍ਹਿਆਂ ਦੇ ਵਿੱਚੋਂ ਲੰਘਦਾ, ਠੀਕ ਹੈ। ਤੇ ਕਰੰਟ ਅਫੇਅਰ ਦੀ ਗੱਲ ਕਰੀਏ ਤਾਂ ਰੀਸੈਂਟਲੀ ਪੰਜਾਬ ਨੇ ਭਾਰਤ ਨੈਟ ਯੋਜਨਾ ਜਿਹੜੀ ਹੈਗੀ ਆ ਇਸ ਨੂੰ ਲਾਂਚ ਕੀਤਾ। ਭਾਰਤ ਨੈਟ ਯੋਜਨਾ, ਜਿਸ ਦਾ ਮੇਨ ਉਦੇਸ਼ ਆ ਸਾਰੀਆਂ ਗ੍ਰਾਮ ਪੰਚਾਇਤਾਂ ਦੇ ਨਾਲ ਨਾਲ ਘਰਾਂ ਅਤੇ ਸੰਸਥਾਵਾਂ ਨੂੰ ਕਨੈਕਟੀਵਿਟੀ ਪ੍ਰਦਾਨ ਕਰਨਾ। ਪੰਜਾਬ ਪੁਲਿਸ ਨੇ ਸਾਈਬਰ ਜਾਗੋ ਪ੍ਰੋਗਰਾਮ ਸ਼ੁਰੂ ਕੀਤਾ।
ਬਿਆਲੀਵਾਂ ਇੰਡੀਅਨ ਆਇਲ ਸਰਬੋ ਸੁਰਜੀਤ ਹਾਕੀ ਟੂਰਨਾਮੈਂਟ ਪੰਜਾਬ ਦੇ ਜਲੰਧਰ ਵਿਖੇ ਆਯੋਜਿਤ ਕੀਤਾ ਗਿਆ। ਪੰਜਾਬ ਦੇ ਰਾਜਪਾਲ ਨੇ ਸਰਦਾਰ ਸਰਦਾਰ ਐਟ the rate ਇੱਕ ਸੌ ਪੰਜਾਹ ਏਕਤਾ ਮਾਰਚ ਦੀ ਸ਼ੁਰੂਆਤ ਕੀਤੀ ਤੇ ਚੰਡੀਗੜ੍ਹ ਤੋਂ ਕੀਤੀ ਸੀ। ਪੰਜਾਬ ਨੇ ਝੋਨੇ ਤੋਂ ਗ੍ਰੀਨ ਹਾਈਡਰੋਜਨ ਉਤਪਾਦਨ ਲਈ ਆਈ I S C Bengaluru ਦੇ ਨਾਲ ਸਮਝੌਤਾ ਕੀਤਾ। ਚੰਡੀਗੜ੍ਹ ਭਾਰਤ ਦਾ ਪਹਿਲਾ ਝੁੱਗੀ ਝੋਪੜੀ ਮੁਕਤ ਸ਼ਹਿਰ ਬਣਿਆ। ਭਾਰਤੀ ਹਵਾਈ ਸੈਨਾ ਦੇ ਮਿਗ ਇੱਕੀ ਲੜਾਕੂ ਜਹਾਜ਼ ਦਾ ਵਿਦਾਇਗੀ ਸਮਾਰੋਹ ਚੰਡੀਗੜ੍ਹ ਵਿੱਚ ਆਯੋਜਿਤ ਕੀਤਾ ਗਿਆ। ਪੰਜਾਬ ਸਰਕਾਰ ਨੇ ਆਪਣੀ ਲੈਂਡ ਪੂਲਿੰਗ ਨੀਤੀ ਵਾਪਸ ਲਈ। ਪੰਜਾਬ ਸਰਕਾਰ ਨੇ ਬਾਜ਼ ਅੱਖ ਨਾਮਕ ਇੱਕ ਨਵਾਂ ਐਂਟੀ ਡਰੋਨ ਸਿਸਟਮ ਵੀ ਲਾਂਚ ਕੀਤਾ। ਨੈਕਸਟ ਹੈ, ਹਾਲ ਹੀ ਹਾਲ ਹੀ ਵਿੱਚ ਕਿਸ ਰਾਜ ਦੇ ਦੋ ਪਰੰਪਰਾਗਤ ਲੈਪਚਾ ਸੰਗੀਤ ਯੰਤਰਾਂ ਤੁੰਗਬੁਕ ਅਤੇ ਪੁਮਟੋਂਗ ਪੁਲੀਤ ਨੂੰ ਜੀ I tag ਮਿਲਿਆ? ਪਹਿਲਾਂ ਤਾਂ ਤੁਸੀਂ ਇਮੇਜ ਦੇ ਵਿੱਚ ਵੀ ਮੈਂ ਤੁਹਾਨੂੰ ਦਿਖਾਵਾਂਗੀ ਕਿ ਇਹ ਜਿਹੜੇ ਪਰੰਪਰਾਗਤ ਨਾ ਸੰਗੀਤ ਆ, ਠੀਕ ਹੈ, ਕਿਹੜੇ ਆ ਸੰਗੀਤ ਯੰਤਰ ਆ, ਕਿਹੜਾ ਸੰਗੀਤ ਯੰਤਰ ਆ? ਤੁੰਗਬੁਕ ਅਤੇ ਪੁਮਟੋਂਗ ਪੁਲੀਤ, ਇਹਨਾਂ ਨੂੰ ਜੀ I tag ਮਿਲਿਆ ਤੇ ਸਿੱਕਿਮ ਦੇ ਆ, ਠੀਕ ਹੈ। ਇਮੇਜ ਦੇ ਵਿੱਚ ਵੀ ਤੁਸੀਂ ਦੇਖੋ, ਸਿੱਕਿਮ ਦੇ ਲੈਪਚਾ ਭਾਈਚਾਰੇ ਲਈ ਅਤੇ ਉਹਨਾਂ ਦੇ ਸੱਭਿਆਚਾਰਕ ਮਹੱਤਵ ਨੂੰ ਮਾਨਤਾ ਦਿੰਦੇ ਹੋਏ ਦੋ ਪਰੰਪਰਾਗਤ ਲੈਪਚਾ ਸੰਗੀਤ ਯੰਤਰ ਆ, ਤੁੰਗਬੁਕ ਇਹ ਤਿੰਨ ਤਾਰਾਂ ਵਾਲਾ ਸਾਜ਼ ਆ ਅਤੇ ਪੁਮਟੋਂਗ ਪੁਲੀਤ ਇਹ ਬਾਂਸ ਦੀ ਬੰਸੁਰੀ ਆ। ਇਹਨਾਂ ਨੂੰ ਭੂਗੋਲਿਕ ਸੰਕੇਤ ਯਾਨੀ ਕਿ ਜੀ I tag ਮਿਲ ਗਿਆ ਕਿ ਹੁਣ ਇਹਨਾਂ ਦੀ ਜਿਹੜੀ ਜਿਹੜਾ ਵਪਾਰ ਆ ਉਹ ਸਿੱਕਿਮ ਤੋਂ ਬਾਹਰ ਵੀ ਇਹਨਾਂ ਨੂੰ ਵੇਚ ਸਕਦੇ ਆ ਤੇ ਇਸ ਤੋਂ ਇਲਾਵਾ ਭਾਰਤ ਤੋਂ ਬਾਹਰ ਵੀ ਵੇਚ ਸਕਦੇ ਆ, ਠੀਕ ਹੈ। ਜੀ I tag ਦਾ ਮਿਲਣ ਦਾ ਮੀਨਿੰਗ ਇਹੀ ਹੁੰਦਾ ਮੇਨ ਤਾਂ। ਤੇ ਜੇਕਰ ਅਸੀਂ ਹੁਣ ਗੱਲ ਕਰੀਏ ਸਿੱਕਿਮ ਦੀ, ਅਸੀਂ ਸਿੱਕਮ ਸਿੱਕਿਮ ਦੇ ਵਿੱਚ ਪਹਿਲਾਂ ਤਾਂ ਤੁਸੀਂ ਮੈਪ ਦੇ ਵਿੱਚ ਸਿੱਕਿਮ ਦੇਖੋ। ਸਿੱਕਿਮ ਦੀ ਕੈਪੀਟਲ ਆ ਗੰਗਟੋਕ, ਚੀਫ ਮਿਨਿਸਟਰ ਆ ਪ੍ਰੇਮ ਸਿੰਘ ਤਮਾਂਗ ਤੇ ਗਵਰਨਰ ਆ ਓਮ ਪ੍ਰਕਾਸ਼ ਮਾਥੁਰ, ਠੀਕ ਹੈ। ਕਰੰਟ ਅਫੇਅਰ ਦੀ ਗੱਲ ਕਰੀਏ ਤਾਂ ਸਿੱਕਿਮ ਵਿੱਚ ਨਾਰੀ ਅਦਾਲਤ ਸ਼ੁਰੂ ਕੀਤੀ ਗਈ। ਸਿੱਕਿਮ ਸਿੱਕਿਮ ਸਬੈਟੀਕਲ ਲੀਵ ਸਕੀਮ ਸ਼ੁਰੂ ਕਰਨ ਵਾਲਾ ਪਹਿਲਾ ਰਾਜ ਬਣਿਆ। ਸਿੱਕਿਮ ਵਿੱਚ ਭਾਰਤ ਦੇ ਪਹਿਲੇ ਡਿਜੀਟਲ ਨਮਾਤਰ ਪਿੰਡ ਦਾ ਉਦਘਾਟਨ ਕੀਤਾ ਗਿਆ। ਦੋ ਹਜ਼ਾਰ ਪੱਚੀ ਵਿੱਚ ਔਰਤਾਂ ਲਈ ਸਿੱਕਿਮ ਭਾਰਤ ਦਾ ਸਭ ਤੋਂ ਸੁਰੱਖਿਅਤ ਰਾਜ ਬਣਿਆ। ਪ੍ਰਧਾਨ ਮੰਤਰੀ ਮੋਦੀ ਨੇ ਸਿੱਕਿਮ ਦੇ ਪੰਜਾਹ ਸਾਲ ਪੂਰੇ ਹੋਣ ਤੇ ਯਾਦਗਾਰੀ ਸਿੱਕਾ ਜਾਰੀ ਕੀਤਾ। ਸਿੱਕਿਮ ਸਰਕਾਰ ਨੇ ਪ੍ਰਤੀ ਵਿਅਕਤੀ ਪੰਜਾਹ ਰੁਪਏ ਸੈਲਾਨੀ ਫੀਸ ਲਗਾਈ। ਸਿੱਕਿਮ ਦੇ ਵਿੱਚ ਕੰਚਨਜੰਗਾ ਨੈਸ਼ਨਲ ਪਾਰਕ ਆ। ਸਿੱਕਿਮ ਦੁਨੀਆ ਦਾ ਸੌ ਪਰਸੈਂਟ ਔਰਗੈਨਿਕ ਰਾਜ ਆ, ਯਾਨੀ ਕਿ ਔਰਗੈਨਿਕ ਸਟੇਟ ਆ, ਤੇ ਦੇਸ਼ ਦਾ ਪਹਿਲਾ ਜੈਵਿਕ ਮੱਛੀ ਪਾਲਣ ਕੇਂਦਰ ਸਿੱਕਿਮ ਦੇ ਸੋਰੇਂਗ ਜ਼ਿਲ੍ਹੇ ਵਿੱਚ ਸ਼ੁਰੂ ਹੋਇਆ। ਸਿੱਕਿਮ ਨੇ ਸੈਲਾਨੀਆਂ ਦੇ ਵਾਹਨਾਂ ਲਈ ਕੂੜੇ ਦੇ ਥੱਲੇ ਲੈ ਕੇ ਥੈਲੇ ਲੈ ਕੇ ਜਾਣਾ ਲਾਜ਼ਮੀ ਕਰ ਦਿੱਤਾ। ਕੂੜੇ ਦੇ ਥੈਲੇ, ਯਾਨੀ ਕਿ ਕਿ ਆਪਣਾ ਕੂੜਾ ਆਪਣੇ ਥੈਲੇ 'ਚ ਹੀ ਪਾਓ। ਨੈਕਸਟ ਵੈਰੀ ਇੰਪੋਰਟੈਂਟ, ਕਿਸ ਦੇਸ਼ ਨੇ ਹਾਲ ਹੀ ਵਿੱਚ ਵਾਕ ਟੂ ਮਾਰਸ ਮੁਹਿੰਮ ਸ਼ੁਰੂ ਕੀਤੀ? ਹਾਂਜੀ, ਵਾਕ ਟੂ ਮਾਰਸ ਇਹ ਮੁਹਿੰਮ ਸ਼ੁਰੂ ਕੀਤੀ ਹੈ ਯੂ ਏ ਈ ਨੇ। ਇਸ ਦਾ ਮੇਨ ਪਰਪਸ ਆ ਪੈਦਲ ਚੱਲਣਾ ਅਤੇ ਸਾਈਕਲ ਚਲਾਉਣ ਨੂੰ ਵਧਾਵਾ ਦੇਣਾ, ਠੀਕ ਹੈ। ਪੈਦਲ ਚੱਲਣਾ ਅਤੇ ਸਾਈਕਲ ਚਲਾਉਣ ਜਾਂ ਤੈਰਾਕੀ ਕਰਨ ਨੂੰ ਉਤਸ਼ਾਹਿਤ ਕਰਨਾ ਇਹਦਾ ਮੇਨ ਉਦੇਸ਼ ਆ ਵਾਕ ਟੂ ਮਾਰਸ ਦਾ, ਤੇ ਇਸ ਨੂੰ ਯੂ ਏ ਈ ਨੇ ਲਾਗੂ ਕੀਤਾ।
Option C is the right answer. ਹੁਣ ਯੂ ਏ ਈ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਯੂ ਏ ਈ, ਜਿਸ ਦੀ ਕੈਪੀਟਲ ਅਬੂ ਧਾਬੀ, ਕਰੰਸੀ ਹੈ ਯੂ ਏ ਈ ਦਿਰਹਮ, ਪ੍ਰੈਜ਼ੀਡੈਂਟ ਆ ਮੁਹੰਮਦ ਬਿਨ ਜ਼ਾਇਦ ਅਲ ਨਹਯਾਨ। Asia Pacific cities summit ਦੋ ਹਜ਼ਾਰ ਪੱਚੀ ਦੁਬਈ ਵਿੱਚ ਆਯੋਜਿਤ ਕੀਤਾ ਗਿਆ। ਸੀ ਬੀ ਐਸ ਈ ਦੁਬਈ ਵਿੱਚ ਪਹਿਲੀ ਅੰਤਰਰਾਸ਼ਟਰੀ ਸੁਹੋਦਿਆ ਮੀਟ ਦਾ ਆਯੋਜਨ ਕਰੇਗਾ। ਦੀਪਕ ਮਿੱਤਲ ਨੇ ਯੂ ਏ ਈ ਵਿੱਚ ਭਾਰਤੀ ਦੂਤ ਰਾਜਦੂਤ ਵਜੋਂ ਅਹੁਦਾ ਸੰਭਾਲਿਆ। ਦੁਨੀਆ ਦੀ ਸਭ ਤੋਂ ਵੱਡੀ ਏ ਆਈ ਅਤੇ ਟੈਕਨੋਲੋਜੀ ਪ੍ਰਦਰਸ਼ਨੀ ਜਿਟੈਕਸ ਗਲੋਬਲ ਦੁਬਈ ਵਿੱਚ ਖੁੱਲ੍ਹੀ। ਆਈ ਯੂ ਸੀ ਐਨ ਵਿਸ਼ਵ ਸੰਭਾਲ ਕਾਂਗਰਸ ਦੋ ਹਜ਼ਾਰ ਪੱਚੀ ਅਬੂ ਧਾਬੀ ਵਿੱਚ ਸ਼ੁਰੂ ਹੋਈ। ਯੂ ਏ ਈ ਨੇ ਚਾਰ ਨਵੀਆਂ ਵਿਜ਼ਿਟ ਵੀਜ਼ਾ ਸ਼੍ਰੇਣੀਆਂ ਪੇਸ਼ ਕੀਤੀਆਂ। ਨੈਕਸਟ ਹੈ, ਹਾਲ ਹੀ ਵਿੱਚ ਜਾਰੀ ਕੀਤੀ ਗਈ ਡਬਲਯੂ ਐਚ ਓ ਰਿਪੋਰਟ ਦੇ ਅਨੁਸਾਰ ਪਿਛਲੇ ਦਹਾਕੇ ਵਿੱਚ ਭਾਰਤ ਵਿੱਚ ਕੁੱਲ ਤਪ ਤਪਦਿਕ ਦੇ ਮਾਮਲਿਆਂ ਵਿੱਚ ਕਿੰਨੀ ਪ੍ਰਤੀਸ਼ਤ ਦੀ ਕਮੀ ਆਈ? ਤਪਦਿਕ, ਜਿਹਨੂੰ ਅਸੀਂ ਟੀ ਬੀ ਵੀ ਬੋਲ ਦਿੰਦੇ ਹਾਂ, ਤੇ ਇਸ ਦੇ ਵਿੱਚ ਕਮੀ ਆਈ ਆ। ਭਾਰਤ ਬਹੁਤ ਵਧੀਆ ਕੰਮ ਕਰ ਰਿਹਾ ਵਾ। ਪੂਰੇ ਦੁਨੀਆ ਦੇ ਵਿੱਚ ਦੇਖੀਏ ਤਾਂ ਬਾਰਾਂ ਪਰਸੈਂਟ ਦੀ ਕਮੀ ਆਈ ਆ, ਪਰ ਇਕੱਲੇ ਭਾਰਤ ਦੇ ਵਿੱਚ ਦੇਖੀਏ ਤਾਂ ਇੱਕੀ ਪਰਸੈਂਟ ਦੀ ਕਮੀ ਆ ਜਿਹੜੀ ਪਾਈ ਗਈ ਆ। ਆਪਸ਼ਨ ਬੀ ਇੱਥੇ ਰਾਈਟ ਆਨਸਰ ਹੈ। ਹੁਣ ਇਹ ਰਿਪੋਰਟ ਡਬਲਯੂ ਐਚ ਓ ਨੇ ਜਾਰੀ ਕੀਤੀ ਹੈ, ਯਾਨੀ ਕਿ ਵਰਲਡ ਹੈਲਥ ਆਰਗੇਨਾਈਜੇਸ਼ਨ ਨੇ। ਇਸ ਦੀ ਸਥਾਪਨਾ ਸੱਤ ਅਪ੍ਰੈਲ ਉੱਨੀ ਸੌ ਅਠਤਾਲੀ ਨੂੰ ਹੋਈ। ਹੈੱਡਕੁਆਰਟਰ ਜਨੇਵਾ ਦੇ ਵਿੱਚ ਆ, ਯਾਨੀ ਕਿ ਸਵਿਟਜ਼ਰਲੈਂਡ ਦਾ ਦੇ ਜਨੇਵਾ ਦੇ ਵਿੱਚ ਆ, ਤੇ ਇੱਥੋਂ ਦੇ ਐਟ ਪ੍ਰੈਜ਼ੈਂਟ ਡਬਲਯੂ ਐਚ ਓ ਦੇ ਐਟ ਪ੍ਰੈਜ਼ੈਂਟ ਡਾਇਰੈਕਟਰ ਜਨਰਲ ਆ ਟੈਡਰੋਜ਼ ਅਦਾਨੋਜ਼ ਗਵੇਰੀਅਸ। ਨੈਕਸਟ ਹੈ, ਹਾਲ ਹੀ ਵਿੱਚ ਭਾਰਤ ਅਤੇ ਕਿਹੜੇ ਦੇਸ਼ ਵਿਚਕਾਰ ਗਰੁੜ ਪੱਚੀ ਅਭਿਆਸ ਆਯੋਜਿਤ ਕੀਤਾ ਗਿਆ? ਐਗਜ਼ਾਮ ਦੇ ਵਿੱਚ ਇਕੱਲਾ ਇਹੀ ਪੁੱਛ ਲੈਂਦੇ ਆ ਕਿ ਭਾਰਤ ਅਤੇ ਕਿਹੜੇ ਦੇਸ਼ ਦੇ ਵਿਚਕਾਰ ਗਰੁੜ ਅਭਿਆਸ ਕੀ ਅਭਿਆਸ ਹੁੰਦਾ, ਜਾਂ ਫਿਰ ਇਸ ਤਰ੍ਹਾਂ ਪੁੱਛ ਲੈਂਦੇ ਆ ਕਿ ਭਾਰਤ ਅਤੇ ਫਰਾਂਸ ਦੇ ਵਿਚਕਾਰ ਕਿਹੜਾ ਅਭਿਆਸ ਹੁੰਦਾ, ਠੀਕ ਹੈ। ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ, ਕੁਐਸਚਨ ਕਿਸੇ ਵੀ ਤਰ੍ਹਾਂ ਘੁਮਾ ਫਿਰਾ ਕੇ ਆ ਸਕਦਾ, ਪਰ ਆਊਗਾ ਉਹੀ ਜਿਹੜਾ ਕਿ ਰੀਸੈਂਟਲੀ ਖਬਰਾਂ 'ਚ ਰਿਹਾ ਵਾ, ਠੀਕ ਹੈ। ਤਾਂ ਫਰਾ ਭਾਰਤ ਅਤੇ ਫਰਾਂਸ ਦੇ ਵਿਚਕਾਰ ਅਭਿਆਸ ਹੁੰਦਾ ਵਾ ਗਰੁੜ ਗਰੁੜ, ਠੀਕ ਹੈ। ਪੱਚੀ ਦਾ ਮਤਲਬ ਇਹ ਦੋ ਹਜ਼ਾਰ ਪੱਚੀ ਦੇ ਵਿੱਚ ਹੋਇਆ। ਤਾਂ ਭਾਰਤੀ ਹਵਾਈ ਸੈਨਾ ਦਾ ਇੱਕ ਦਲ ਸੋਲਾਂ ਤੋਂ ਸਤਾਈ ਨਵੰਬਰ ਤੱਕ ਫਰਾਂਸੀਸੀ ਹਵਾਈ ਅਤੇ ਪੁਲਾੜ ਸੈਨਾ ਨਾਲ ਇੱਕ ਦੁਵੱਲੇ ਹਵਾਈ ਅਭਿਆਸ ਵਿੱਚ ਹਿੱਸਾ ਲੈਣ ਲਈ ਫਰਾਂਸ ਦੇ ਮੌਂਟ ਡੀ ਮਾਰਸਨ ਏਅਰ ਬੇਸ ਤੇ ਪਹੁੰਚਿਆ। ਹੁਣ ਫਰਾਂਸ ਦੇ ਵਿੱਚ ਪਹੁੰਚਿਆ, ਫਰਾਂਸ ਦੇ ਨਾਲ ਇਹ ਅਭਿਆਸ ਹੁੰਦਾ ਵਾ, ਤੇ ਇਸ ਤੋਂ ਇਲਾਵਾ ਭਾਰਤ ਅਤੇ ਫਰਾਂਸ ਦੇ ਵਿੱਚ ਸ਼ਕਤੀ ਅਭਿਆਸ ਵੀ ਹੁੰਦਾ ਵਾ, ਠੀਕ ਹੈ। ਫਰਾਂਸ ਦੀ ਕੈਪੀਟਲ ਹੈ ਪੈਰਿਸ, ਕਰੰਸੀ ਹੈ ਯੂਰੋ, ਪ੍ਰੈਜ਼ੀਡੈਂਟ ਇਮੈਨੂਅਲ ਮੈਕਰੋਨ। ਤੇ ਫਰਾਂਸ ਦਾ ਸਰਵਉੱਚ ਨਾਗਰਿਕ ਸਨਮਾਨ ਹੈ Grand Cross of the Legion of Honour, ਜਿਸ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਵੀ ਸਨਮਾਨਿਤ ਕੀਤਾ ਜਾ ਚੁੱਕਿਆ। ਫਰਾਂਸ ਦੇ ਨਵੇਂ ਪ੍ਰਧਾਨ ਮੰਤਰੀ ਸੈਬਾਸਟੀਅਨ ਲੋਕੇਰ ਲੇਕੋਰਨੂ ਨੇ ਆਪਣੀ ਕੈਬਨਿਟ ਦੀ ਨਿਯੁਕਤੀ ਤੋਂ ਕੁਝ ਘੰਟਿਆਂ ਬਾਅਦ ਹੀ ਅਸਤੀਫਾ ਦਿੱਤਾ। ਫਰਾਂਸ ਦੇ ਸਾਬਕਾ ਰਾਸ਼ਟਰਪਤੀ ਨਿਕੋਲਸ ਸਰਕੋਜ਼ੀ ਨੂੰ ਭ੍ਰਿਸ਼ਟਾਚਾਰ ਅਤੇ ਸੱਤਾ ਦੀ ਦੁਰਵਰਤੋਂ ਦੇ ਦੋਸ਼ ਵਿੱਚ ਪੰਜ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ। ਫਰਾਂਸੀਸੀ ਫੁੱਟਬਾਲਰ ਸੈਮੂਅਲ ਓਮਟੀਟੀ ਨੇ ਇਕੱਤੀ ਸਾਲ ਦੀ ਉਮਰ ਵਿੱਚ ਫੁੱਟਬਾਲ ਤੋਂ ਸੰਨਿਆਸ ਲਿਆ। ਫਰਾਂਸ ਫਿਲਿਸਤੀਨ ਨੂੰ ਇੱਕ ਰਾਜ ਵਜੋਂ ਮਾਨਤਾ ਦੇਵੇਗਾ। ਫਰਾਂਸ ਭਾਰਤ ਨੇ ਅਗਲੀ ਪੀੜ੍ਹੀ ਦੇ ਲੜਾਕੂ ਜਹਾਜ਼ਾਂ ਲਈ ਜੈਟ ਇੰਜਨ ਬਣਾਉਣ ਲਈ ਫਰਾਂਸ ਦੀ ਇੱਕ ਕੰਪਨੀ ਸਫਰਾਨ ਨਾਲ ਸਮਝੌਤਾ ਕੀਤਾ। ਫਰਾਂਸ ਨੇ ਫਿਲਿਸਤੀਨ ਨੂੰ ਇੱਕ ਸੁਤੰਤਰ ਦੇਸ਼ ਵਜੋਂ ਮਾਨਤਾ ਦੇਣ ਦਾ ਐਲਾਨ ਕੀਤਾ। ਨੈਕਸਟ ਹੈ, ਕਿਸ ਦੇਸ਼ ਨੇ ਹਾਲ ਹੀ ਵਿੱਚ ਪਹਿਲਾ ਕੁਆਂਟਮ ਡਾਇਮੰਡ ਮਾਈਕਰੋਸਕੋਪ ਵਿਕਸਿਤ ਕੀਤਾ? ਹਾਂਜੀ, ਰੀਸੈਂਟਲੀ ਸਾਡੇ ਦੇਸ਼ ਭਾਰਤ ਨੇ ਪਹਿਲਾ ਕੁਆਂਟਮ ਡਾਇਮੰਡ ਮਾਈਕਰੋਸਕੋਪ ਵਿਕਸਿਤ ਕੀਤਾ। Option B is the right answer. ਹੁਣੇ ਭਾਰਤ ਨੇ ਵਿਕਸਿਤ ਕੀਤਾ। ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਭਾਰਤ ਭਾਰਤ ਦੀ ਕੈਪੀਟਲ ਆ ਨਵੀਂ ਦਿੱਲੀ, ਕਰੰਸੀ ਆ ਇੰਡੀਅਨ ਰੁਪਈਆ, ਪ੍ਰੈਜ਼ੀਡੈਂਟ ਆ ਦ੍ਰੌਪਦੀ ਮੁਰਮੂ। ਭਾਰਤ ਪੂਰੀ ਦੁਨੀਆ ਦੇ ਵਿੱਚ ਦੁੱਧ ਉਤਪਾਦਨ ਵਿੱਚ ਟੌਪ 'ਤੇ ਆ, ਦਾਲਾਂ ਦੇ ਉਤਪਾਦਨ ਵਿੱਚ ਟੌਪ 'ਤੇ ਆ ਅਤੇ ਭਾਰਤ ਖੇਤਰਫਲ ਪੱਖੋਂ ਸੱਤਵੇਂ ਸਥਾਨ 'ਤੇ ਆ। ਭਾਰਤ ਨਾਲ ਸੱਤ ਦੇਸ਼ਾਂ ਦੀ ਹੱਦ ਲੱਗਦੀ ਆ। ਕਿਹੜੇ ਕਿਹੜੇ ਸੱਤ ਦੇਸ਼ ਆ, ਜੇ ਤੁਸੀਂ ਧਿਆਨ ਨਾਲ ਦੇਖੋਗੇ? ਪਾਕਿਸਤਾਨ, ਅਫਗਾਨਿਸਤਾਨ, ਚੀਨ, ਨੇਪਾਲ, ਭੂਟਾਨ, ਮਿਆਂਮਾਰ ਅਤੇ ਬੰਗਲਾਦੇਸ਼। ਸਭ ਤੋਂ ਜ਼ਿਆਦਾ ਹੱਦ ਭਾਰਤ ਦੀ ਬੰਗਲਾਦੇਸ਼ ਨਾਲ ਲੱਗਦੀ ਆ। ਬੰਗਲਾਦੇਸ਼ ਨਾਲ ਭਾਰਤ ਦੀ ਚਾਰ ਹਜ਼ਾਰ ਛਿਆਨਵੇਂ ਕਿਲੋਮੀਟਰ ਦੀ ਹੱਦ ਲੱਗਦੀ ਆ, ਜਿਸ ਦੇ ਵਿੱਚ ਭਾਰਤ ਦੇ ਪੰਜ ਰਾਜ ਆ ਜਿਹੜੇ ਬੰਗਲਾਦੇਸ਼ ਨੂੰ ਟੱਚ ਕਰਦੇ ਆ: ਪੱਛਮੀ ਬੰਗਾਲ, ਅਸਮ, ਮੇਘਾਲਿਆ, ਤ੍ਰਿਪੁਰਾ ਅਤੇ ਮਿਜ਼ੋਰਮ। ਅਤੇ ਇਸ ਤੋਂ ਇਲਾਵਾ ਭਾਰਤ ਦੀ ਸਾਖਰਤਾ ਦਰ ਵੱਧ ਕੇ ਅੱਸੀ ਪੁਆਇੰਟ ਨੌ ਪਰਸੈਂਟ ਹੋਈ। ਹੈਨਲੇ ਪਾਸਪੋਰਟ ਇੰਡੈਕਸ ਵਿੱਚ ਭਾਰਤ ਪਚਾਸੀਵੇਂ ਸਥਾਨ 'ਤੇ ਰਿਹਾ। ਭਾਰਤ ਵਿੱਚ ਕੁੱਲ ਰਾਮਸਰ ਸਾਈਟਾਂ ਦੀ ਗਿਣਤੀ ਚੁਰਾਨਵੇਂ ਹੋ ਗਈ ਹੈ ਅਤੇ ਲਾਸਟ 'ਤੇ ਗੋਗਾਬਲ ਝੀਲ ਨੂੰ ਐਡ ਕੀਤਾ ਗਿਆ। ਇਹ ਬਿਹਾਰ ਦੇ ਵਿੱਚ ਹੈ, ਚੁਰਾਨਵੇਂਵੀਂ ਰਾਮਸਰ ਸਾਈਟ ਬਣੀ। ਤਰਾਨਵੇਂਵੀਂ ਉਦੈਪੁਰ ਝੀਲ, ਇਹ ਵੀ ਬਿਹਾਰ ਦੇ ਵਿੱਚ ਆ ਅਤੇ ਗੋਕੁਲ ਜਲਾਸ਼ੇ ਆ ਜਿਹੜੇ, ਇਹ ਵੀ ਬਿਹਾਰ ਦੇ ਵਿੱਚ ਆ। ਇਹ ਬਾਨਵੇਂ ਨੰਬਰ ਦੀ ਰਾਮਸਰ ਸਾਈਟ ਬਣੀ ਸੀ, ਠੀਕ ਹੈ। ਅਤੇ ਭਾਰਤ ਨੇ ਦੋ ਹਜ਼ਾਰ ਤੀਹ ਤੱਕ ਤਿੰਨ ਸੌ ਮਿਲੀਅਨ ਟਨ ਸਟੀਲ ਉਤਪਾਦਨ ਸਮਰੱਥਾ ਦਾ ਟੀਚਾ ਰੱਖਿਆ। ਭਾਰਤ ਨੂੰ ਵਿੱਤੀ ਸਾਲ ਦੋ ਹਜ਼ਾਰ ਚੌਵੀ ਪੱਚੀ ਵਿੱਚ ਅਮੈਰੀਕਾ ਤੋਂ ਸਭ ਤੋਂ ਵੱਧ ਐਫ ਡੀ I ਪ੍ਰਾਪਤ ਹੋਇਆ। ਆਈ ਸੀ ਸੀ ਮਹਿਲਾ ਵਿਸ਼ਵ ਕੱਪ ਦੋ ਹਜ਼ਾਰ ਪੱਚੀ ਭਾਰਤ ਨੇ ਦੱਖਣੀ ਅਫਰੀਕਾ ਨੂੰ ਹਰਾ ਕੇ ਜਿੱਤਿਆ। ਭਾਰਤ ਨੂੰ ਵਕਾਰੀ ਅੰਤਰਰਾਸ਼ਟਰੀ ਸਮਾਜਿਕ ਸੁਰੱਖਿਆ ਸੰਘ ਦੋ ਹਜ਼ਾਰ ਪੱਚੀ ਪੁਰਸਕਾਰ ਮਿਲਿਆ। ਚੌਥੀ ਦੱਖਣੀ ਏਸ਼ੀਅਨ ਐਥਲੈਟਿਕ ਚੈਂਪੀਅਨਸ਼ਿਪ ਦੋ ਹਜ਼ਾਰ ਪੱਚੀ ਦੀ ਮੈਡਲ ਸੂਚੀ ਵਿੱਚ ਭਾਰਤ ਟੌਪ 'ਤੇ ਰਿਹਾ। ਭਾਰਤ ਨੇ ਔਨਲਾਈਨ ਰਾਸ਼ਟਰੀ ਡਰੱਗ ਲਾਇਸੈਂਸਿੰਗ ਪ੍ਰਣਾਲੀ ਦੀ ਸ਼ੁਰੂਆਤ ਕੀਤੀ। ਦੋ ਹਜ਼ਾਰ ਪੱਚੀ ਦੀਆਂ ਏਸ਼ੀਅਨ ਯੂਥ ਖੇਡਾਂ ਵਿੱਚ ਭਾਰਤ ਨੇ ਕਬੱਡੀ ਵਿੱਚ ਗੋਲਡ ਮੈਡਲ ਜਿੱਤਿਆ। ਨੈਕਸਟ ਹੈ, ਹਾਲ ਹੀ ਵਿੱਚ ਵਿਸ਼ਵ ਅਦਾਲਤ ਦਿਵਸ ਵਿਸ਼ਵ ਦਿਆਲਤਾ ਦਿਵਸ ਕਦੋਂ ਮਨਾਇਆ ਗਿਆ? ਵਰਲਡ ਕਾਈਂਡਨੈਸ ਡੇ ਇਹ ਕਦੋਂ ਮਨਾਇਆ ਗਿਆ? ਤੇਰ੍ਹਾਂ ਨਵੰਬਰ ਨੂੰ। ਤੇਰ੍ਹਾਂ ਨਵੰਬਰ ਨੂੰ ਵਿਸ਼ਵ ਦਿਆਲਤਾ ਦਿਵਸ ਮਨਾਇਆ ਜਾਂਦਾ ਵਾ।
ਇਸ ਦਾ ਮੇਨ ਉਦੇਸ਼ ਆ ਦੁਨੀਆ ਭਰ ਵਿੱਚ ਮਨੁੱਖਤਾ, ਹਮਦਰਦੀ ਅਤੇ ਉਦਾਰਤਾ ਨੂੰ ਉਤਸ਼ਾਹਿਤ ਕਰਨਾ। ਹੁਣ ਨਵੰਬਰ ਦੇ ਇੰਪੋਰਟੈਂਟ ਡੇ ਦੀ ਗੱਲ ਆ ਤਾਂ ਇੱਕ ਨਵੰਬਰ ਨੂੰ ਵਿਸ਼ਵ ਸ਼ਾਕਾਹਾਰੀ ਦਿਵਸ ਮਨਾਇਆ ਗਿਆ। ਕੇਰਲ ਕੇਰਲ, ਕਰਨਾਟਕ, ਮੱਧ ਪ੍ਰਦੇਸ਼, ਛੱਤੀਸਗੜ੍ਹ, ਹਰਿਆਣਾ ਅਤੇ ਪੰਜਾਬ ਦਾ ਸਥਾਪਨਾ ਦਿਵਸ ਵੀ ਇੱਕ ਨਵੰਬਰ ਨੂੰ ਮਨਾਇਆ ਗਿਆ। ਤਿੰਨ ਨਵੰਬਰ ਨੂੰ ਵਿਸ਼ਵ ਜੈਲੀਫਿਸ਼ ਦਿਵਸ ਮਨਾਇਆ ਗਿਆ। ਪੰਜ ਨਵੰਬਰ ਨੂੰ ਵਿਸ਼ਵ ਸੁਨਾਮੀ ਜਾਗਰੂਕਤਾ ਦਿਵਸ ਮਨਾਇਆ ਗਿਆ। ਛੇ ਨਵੰਬਰ ਨੂੰ ਯੁੱਧ ਅਤੇ ਹਥਿਆਰਬੰਦ ਸੰਘਰਸ਼ ਵਿੱਚ ਵਾਤਾਵਰਨ ਦੇ ਸ਼ੋਸ਼ਣ ਨੂੰ ਰੋਕਣ ਲਈ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ। ਸੱਤ ਨਵੰਬਰ ਨੂੰ ਰਾਸ਼ਟਰੀ ਕੈਂਸਰ ਜਾਗਰੂਕਤਾ ਦਿਵਸ ਮਨਾਇਆ ਗਿਆ। ਅੱਠ ਨਵੰਬਰ ਨੂੰ ਵਿਸ਼ਵ ਰੇਡੀਓਗ੍ਰਾਫੀ ਦਿਵਸ ਮਨਾਇਆ ਗਿਆ। ਨੌ ਨਵੰਬਰ ਨੂੰ ਰਾਸ਼ਟਰੀ ਕਾਨੂੰਨੀ ਸੇਵਾਵਾਂ ਦਿਵਸ ਮਨਾਇਆ ਗਿਆ। ਦਸ ਨਵੰਬਰ ਨੂੰ ਵਿਸ਼ਵ ਵਿਗਿਆਨ ਦਿਵਸ ਮਨਾਇਆ ਗਿਆ। ਗਿਆਰਾਂ ਨਵੰਬਰ ਨੂੰ ਰਾਸ਼ਟਰੀ ਸਿੱਖਿਆ ਦਿਵਸ ਮਨਾਇਆ ਗਿਆ। ਬਾਰਾਂ ਨਵੰਬਰ ਨੂੰ ਵਿਸ਼ਵ ਨਿਮੋਨੀਆ ਦਿਵਸ ਮਨਾਇਆ ਗਿਆ। ਠੀਕ ਹੈ, ਨੈਕਸਟ ਹੈ, ਹਾਲ ਹੀ ਵਿੱਚ ਕਿਸ ਦੇਸ਼ ਵਿੱਚ ਕਾਲ ਚੱਕਰ ਸਸ਼ਕਤੀਕਰਨ ਦਾ ਉਦਘਾਟਨ ਕੀਤਾ ਗਿਆ? ਹਾਂਜੀ, ਕਾਲ ਚੱਕਰ ਸਸ਼ਕਤੀਕਰਨ ਦਾ ਉਦਘਾਟਨ ਕੀਤਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਅਤੇ ਭੂਟਾਨ ਦੇ ਪ੍ਰਧਾਨ ਮੰਤਰੀ ਨੇ ਮਿਲ ਕੇ ਭੂਟਾਨ ਦੇ ਵਿੱਚ। ਇਹ ਜਿਹੜਾ ਕਾਲ ਚੱਕਰ ਸਸ਼ਕਤੀਕਰਨ, ਜਿਹਨੂੰ ਅਸੀਂ ਕਾਲ ਚੱਕਰ ਇੰਪਾਵਰਮੈਂਟ ਵੀ ਬੋਲ ਦਿੰਦੇ ਹਾਂ, ਇਹ ਬੌੱਧ ਧਰਮ ਨਾਲ ਰਿਲੇਟਿਡ ਆ। ਠੀਕ ਹੈ, ਬੌੱਧ ਧਰਮ ਨਾਲ ਰਿਲੇਟਿਡ ਇੱਕ ਰਸਮ ਆ ਜਿਸ ਦਾ ਉਦਘਾਟਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਅਤੇ ਭੂਟਾਨ ਦੇ ਚੌਥੇ ਰਾਜਾ ਜਿਗਮੇ ਸਿੰਗਯੇ ਵਾਂਗਚੁਕ ਨੇ ਥਿੰਪੂ ਦੇ ਵਿੱਚ ਮਿਲ ਕੇ ਕੀਤਾ। ਹੁਣ ਭੂਟਾਨ ਦੀ ਗੱਲ ਆ, ਭੂਟਾਨ ਦੀ ਕੈਪੀਟਲ ਆ ਥਿੰਪੂ, ਕਰੰਸੀ ਆ ਨਗਲਰ ਤੁਮ, ਪ੍ਰਾਈਮ ਮਿਨਿਸਟਰ ਤਸ਼ੇਰਿੰਗ ਤੋਬਗੇ। ਭੂਟਾਨ ਗਲੋਬਲ ਪੀਸ ਪ੍ਰਾਰਥਨਾ ਫੈਸਟੀਵਲ ਦੀ ਮੇਜ਼ਬਾਨੀ ਕਰੇਗਾ। ਚੌਦ੍ਹਵੀਂ ਭਾਰਤ ਭੂਟਾਨ ਸਰਹੱਦ ਪ੍ਰਬੰਧਨ ਅਤੇ ਸੁਰੱਖਿਆ ਮੀਟਿੰਗ ਥਿੰਪੂ ਵਿੱਚ ਹੋਈ। ਭਾਰਤ ਅਤੇ ਭੂਟਾਨ ਨੇ ਪਹਿਲੇ ਰੇਲ ਸੰਪਰਕ ਪ੍ਰੋਜੈਕਟ ਨੂੰ ਮਨਜ਼ੂਰੀ ਦਿੱਤੀ। ਭਾਰਤ ਭੂਟਾਨ ਨੇ ਦੁਨੀਆ ਦਾ ਪਹਿਲਾ ਕ੍ਰਿਪਟੋ ਟੂਰਿਜ਼ਮ ਭੁਗਤਾਨ ਪ੍ਰਣਾਲੀ ਲਾਂਚ ਕੀਤਾ। ਭੂਟਾਨ ਨੇ ਭਾਰਤੀ ਸਿੱਖਿਆ ਸ਼ਾਸਤਰੀ ਅਰੁਣ ਕਪੂਰ ਨੂੰ ਸ਼ਾਹੀ ਸਨਮਾਨ ਦਿੱਤਾ। ਭੂਟਾਨ ਨਿਵੇਸ਼ ਨੂੰ ਆਕਰਸ਼ਿਤ ਅਤੇ ਨੌਕਰੀਆਂ ਪੈਦਾ ਕਰਨ ਲਈ ਮਾਈਂਡਫੁਲਨੈਸ ਸਿਟੀ ਬਣੇ ਬਣਾਏਗਾ। ਭਾਰਤ ਭੂਟਾਨ ਸਰਹੱਦ 'ਤੇ ਪਹਿਲੀ ਏਕੀਕ੍ਰਿਤ ਚੈੱਕ ਪੋਸਟ ਖੁੱਲ੍ਹੀ। ਰਿਲਾਇੰਸ ਗਰੁੱਪ ਭੂਟਾਨ ਦੇ ਨਵਿਆਉਣਯੋਗ ਊਰਜਾ ਖੇਤਰ ਵਿੱਚ ਨਿਵੇਸ਼ ਕਰੇਗਾ। ਨੈਕਸਟ ਹੈ, ਹਾਲ ਹੀ ਵਿੱਚ ਰਾਸ਼ਟਰਪਤੀ ਮੁਰਮੂ ਨੇ ਕਿਸ ਦੇਸ਼ ਦੇ ਪੰਜਾਹਵੇਂ ਆਜ਼ਾਦੀ ਦਿਵਸ ਦੇ ਜਸ਼ਨਾਂ ਵਿੱਚ ਹਿੱਸਾ ਲਿਆ? ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ ਪੰਜਾਹਵੇਂ ਆਜ਼ਾਦੀ ਦਿਵਸ ਦੇ ਜਸ਼ਨਾਂ ਵਿੱਚ ਹਿੱਸਾ ਲਿਆ ਅੰਗੋਲਾ ਦੇ ਵਿੱਚ। ਰਾਸ਼ਟਰਪਤੀ ਦ੍ਰੌਪਦੀ ਮੁਰਮੂ ਪਹਿਲਾਂ ਅੰਗੋਲਾ ਦੀ ਯਾਤਰਾ 'ਤੇ ਗਈ, ਉਸ ਤੋਂ ਬਾਅਦ ਹੁਣ ਬੋਤਸਵਾਨਾ। ਠੀਕ ਹੈ, ਤੇ ਹੁਣ ਅੰਗੋਲਾ ਦੀ ਗੱਲ ਆ, ਅੰਗੋਲਾ ਦੀ ਕੈਪੀਟਲ ਆ ਲੁਆਂਡਾ, ਕਰੰਸੀ ਅੰਗੋਲਨ ਕਵਾਂਜਾ, ਪ੍ਰੈਜ਼ੀਡੈਂਟ ਆ ਯੁਆਓ ਮੈਨੂਅਲ ਲਾਰੈਂਸ। ਨੈਕਸਟ ਹੈ, ਹਾਲ ਹੀ ਵਿੱਚ ਅਕਤੂਬਰ ਦੋ ਹਜ਼ਾਰ ਪੱਚੀ ਲਈ I C C player of the month ਵਜੋਂ ਕਿਸ ਨੂੰ ਚੁਣਿਆ ਗਿਆ? ਹਾਂਜੀ, ਦੱਖਣੀ ਅਫਰੀਕਾ ਦੇ ਦੋਨੋਂ ਹੀ ਪਲੇਅਰ ਦੱਖਣੀ ਅਫਰੀਕਾ ਦੇ ਆ। I C C player of the month ਪੁਰਸ਼ਾਂ ਦੇ ਲਈ ਚੁਣਿਆ ਗਿਆ। ਪੁਰਸ਼ਾਂ ਦੇ ਵਿੱਚ ਚੁਣਿਆ ਗਿਆ ਸੈਨੂਰਨ ਮੂਥੂਸਾਮੀ ਨੂੰ ਅਤੇ ਆਈ ਸੀ ਸੀ ਮਹਿਲਾ ਪਲੇਅਰ ਆਫ the month ਚੁਣਿਆ ਗਿਆ ਵਾ ਲੌਰਾ ਵਾਲਵਟਰ ਵਾਲਵਰਟ ਨੂੰ। ਠੀਕ ਹੈ, Option C is the right answer, ਉਪਰੋਕਤ ਦੋਵੇਂ ਹੀ, ਸੈਨੂਰਨ ਮੋਥੂਸਾਮੀ ਅਤੇ ਲੌਰਾ ਵਾਲਵਰਟ। ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ, ਦੋਨੋਂ ਹੀ ਦੱਖਣੀ ਅਫਰੀਕਾ ਦੇ ਆ। ਅਭਿਸ਼ੇਕ ਸ਼ਰਮਾ ਤੇ ਸਮ੍ਰਿਤੀ ਮੰਧਾਨਾ ਨੂੰ ਸਤੰਬਰ ਦੋ ਹਜ਼ਾਰ ਪੱਚੀ ਲਈ I C C Player of the Month ਚੁਣਿਆ ਗਿਆ। ਮੁਹੰਮਦ ਸਿਰਾਜ ਅਤੇ ਉਰਲਾ ਫਰੈਡਰਗਾਸਟ ਨੂੰ ਅਗਸਤ ਦੋ ਹਜ਼ਾਰ ਪੱਚੀ ਲਈ I C C Player of the Month ਚੁਣਿਆ ਗਿਆ। ਸ਼ੁਭਮਨ ਗਿੱਲ ਅਤੇ ਸੋਫੀਆ ਡੰਕਲੇ ਨੂੰ ਜੁਲਾਈ ਦੋ ਹਜ਼ਾਰ ਪੱਚੀ ਲਈ I C C Player of the Month ਚੁਣਿਆ ਗਿਆ। ਐਡਨ ਮਾਰਕਰਾਮ ਅਤੇ ਹੈਲੀ ਮੈਥਿਊਜ਼ ਨੂੰ ਜੂਨ ਦੋ ਹਜ਼ਾਰ ਪੱਚੀ ਲਈ I C C Player of the Month ਚੁਣਿਆ ਗਿਆ। ਨੈਕਸਟ ਹੈ, ਭਾਰਤ ਵੀਅਤਨਾਮ ਫੌਜੀ ਅਭਿਆਸ ਬਿਨਬੈਕਸ ਦੋ ਹਜ਼ਾਰ ਪੱਚੀ ਹਾਲ ਹੀ ਵਿੱਚ ਕਿੱਥੇ ਆਯੋਜਿਤ ਕੀਤਾ ਗਿਆ? Very very important. Bharat ਅਤੇ ਵੀਅਤਨਾਮ ਦੇ ਵਿਚਕਾਰ ਕਿਹੜਾ ਫੌਜੀ ਅਭਿਆਸ ਹੁੰਦਾ? ਵਿਨਬੈਕਸ। ਤੇ ਰੀਸੈਂਟਲੀ ਕਿੱਥੇ ਹੋਇਆ? ਹਨੋਈ ਦੇ ਵਿੱਚ ਹੋਇਆ। ਵੀਅਤਨਾਮ ਦੀ ਕੈਪੀਟਲ ਆ ਹਨੋਈ। ਇੱਕ ਸਾਲ ਸਾਡੇ ਦੇਸ਼ ਭਾਰਤ ਦੇ ਵਿੱਚ ਹੁੰਦਾ ਵਾ, ਜਦੋਂ ਕੋਈ ਅਭਿਆਸ ਭਾਰਤ ਅਤੇ ਕਿਸੇ ਹੋਰ ਕੰਟਰੀ ਨਾਲ ਹੁੰਦਾ, ਤਾਂ ਇੱਕ ਸਾਲ ਸਾਡੇ ਦੇਸ਼ ਵਿੱਚ ਹੁੰਦਾ, ਇੱਕ ਸਾਲ ਉੱਧਰ ਹੁੰਦਾ। ਠੀਕ ਹੈ, ਤੇ ਇਸ ਵਾਰ ਹਨੋਈ 'ਚ ਹੋਇਆ, ਗਿਆਰਾਂ ਨਵੰਬਰ ਤੋਂ ਲੈ ਕੇ ਉਨੱਤੀ ਨਵੰਬਰ ਤੱਕ ਇਹ ਚੱਲਣਾ ਵਾ। ਵੀਅਤਨਾਮ ਦੀ ਕੈਪੀਟਲ ਆ ਹਨੋਈ। ਨੈਕਸਟ ਹੈ, ਕਿਸ ਰਾਜ ਸਰਕਾਰ ਨੇ ਹਾਲ ਹੀ ਵਿੱਚ ਸ਼ੂਗਰ ਫੈਕਟਰੀ ਪ੍ਰਮੋਸ਼ਨ ਸਕੀਮ ਸ਼ੁਰੂ ਕੀਤੀ? ਸ਼ੂਗਰ ਫੈਕਟਰੀ ਪ੍ਰਮੋਸ਼ਨ ਸਕੀਮ ਸ਼ੁਰੂ ਕੀਤੀ ਆ, ਇਹ ਸ਼ੁਰੂ ਕੀਤੀ ਹੈ ਮਹਾਰਾਸ਼ਟਰ ਦੀ ਗਵਰਨਮੈਂਟ ਨੇ। Option D is the right answer. Maharashtra ਸਰਕਾਰ ਨੇ ਗੁਣਵੱਤਾ ਅਤੇ ਕੁਸ਼ਲਤਾ ਨੂੰ ਉਤਸ਼ਾਹਿਤ ਕਰਨ ਲਈ ਛੇ ਵਧੀਆ ਪ੍ਰਦਰਸ਼ਨ ਕਰਨ ਵਾਲੀਆਂ ਖੰਡ ਮਿੱਲਾਂ, ਤਿੰਨ ਸਹਿਕਾਰੀ ਆ, ਤਿੰਨ ਨਿੱਜੀ ਆ, ਇਹਨਾਂ ਲਈ ਸਾਲਾਨਾ ਪੁਰਸਕਾਰ ਸ਼ੁਰੂ ਕੀਤੇ ਆ, ਜਿਸ ਦੇ ਵਿੱਚ ਸ਼ੂਗਰ ਫੈਕਟਰੀ ਪ੍ਰਮੋਸ਼ਨ ਸਕੀਮ ਵੀ ਆ, ਤਾਂ ਜੋ ਇਹ ਅੱਗੇ ਤੋਂ ਹੋਰ ਵੀ ਵਧੀਆ ਵਧੀਆ ਕੰਮ ਕਰਨ। ਇਹ ਪੁਰਸ ਉਹਨਾਂ ਨੂੰ ਉਤਸ਼ਾਹਿਤ ਕਰਨ ਲਈ ਕੀਤੇ ਗਏ ਆ। ਠੀਕ ਹੈ, ਹਾਂਜੀ, ਹੁਣ ਮਹਾਰਾਸ਼ਟਰ ਦੀ ਗਵਰਨਮੈਂਟ ਨੇ ਕੀਤੇ ਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਮਹਾਰਾਸ਼ਟਰ। ਮਹਾਰਾਸ਼ਟਰ ਦੀ ਕੈਪੀਟਲ ਆ ਮੁੰਬਈ। ਇੱਥੋਂ ਦੇ ਚੀਫ ਮਿਨਿਸਟਰ ਦਵਿੰਦਰ ਫੜਨਵੀਸ, ਗਵਰਨਰ ਆਚਾਰੀਆ ਦੇਵਰਥ ਤੇ ਇਹਨਾਂ ਨੂੰ ਐਡੀਸ਼ਨਲ ਚਾਰਜ ਮਿਲਿਆ, ਗੁਜਰਾਤ ਦੇ ਗਵਰਨਰ ਆ। ਜੋ ਮਹਾਰਾਸ਼ਟਰ ਦੇ ਗਵਰਨਰ ਸੀ ਸੀ ਪੀ ਰਾਧਾ ਕ੍ਰਿਸ਼ਨਨ, ਇਹ ਐਟ ਪ੍ਰੈਜ਼ੈਂਟ ਸਾਡੇ ਹੁਣ ਉਪ ਰਾਸ਼ਟਰਪਤੀ ਬਣ ਗਏ। ਮਹਾਰਾਸ਼ਟਰ ਦੇ ਵਿੱਚ ਗੁਗਾਮਲ ਨੈਸ਼ਨਲ ਪਾਰਕ ਆ, ਬੋਰੀਬਿਲੀ ਨੈਸ਼ਨਲ ਪਾਰਕ ਆ, ਤਾਡੋਬਾ ਨੈਸ਼ਨਲ ਪਾਰਕ ਆ, ਚੰਦੌਲੀ ਨੈਸ਼ਨਲ ਪਾਰਕ ਆ, ਸੰਜੇ ਗਾਂਧੀ ਨੈਸ਼ਨਲ ਪਾਰਕ ਆ, ਨਵੇਗਾਂਵ ਨੈਸ਼ਨਲ ਪਾਰਕ ਆ, ਤਨਸਾ ਵਾਈਲਡ ਲਾਈਫ ਸੈਂਚੁਰੀ ਆ, ਲੁਨਾਰ ਝੀਲ ਆ, ਉਯਾਨੀ ਡੈਮ ਆ, ਯੈਕਵਾੜੀ ਡੈਮ ਆ, ਕੋਇਨਾ ਡੈਮ ਆ। ਅਤੇ ਭਾਰਤ ਵਿੱਚ ਮੂੰਗਫਲੀ ਦਾ ਉਤਪਾਦਨ ਸਭ ਤੋਂ ਵੱਧ ਮਹਾਰਾਸ਼ਟਰ ਦੇ ਵਿੱਚ ਹੁੰਦਾ। ਮਹਾਰਾਸ਼ਟਰ ਵਿੱਚ ਸਭ ਤੋਂ ਵੱਧ ਸੂਤੀ ਕੱਪੜੇ ਦੇ ਕਾਰਖਾਨੇ ਆ। ਏਸ਼ੀਆ ਦੇ ਸਭ ਤੋਂ ਖੁਸ਼ਹਾਲ ਸ਼ਹਿਰਾਂ ਦੀ ਸੂਚੀ ਵਿੱਚ ਮੁੰਬਈ ਟੌਪ 'ਤੇ ਰਿਹਾ। ਸੈਟੇਲਾਈਟ ਆਧਾਰਿਤ ਇੰਟਰਨੈਟ ਸੇਵਾਵਾਂ ਪ੍ਰਦਾਨ ਕਰਨ ਲਈ ਸਟਾਰਲਿੰਕ ਨਾਲ ਸਮਝੌਤਾ ਕੀਤਾ ਗਿਆ ਕਰਨ ਵਾਲਾ ਪਹਿਲਾ ਰਾਜ ਬਣਿਆ ਮਹਾਰਾਸ਼ਟਰ। ਮਹਾਰਾਸ਼ਟਰ ਦੇ ਔਰੰਗਾਬਾਦ ਰੇਲਵੇ ਸਟੇਸ਼ਨ ਦਾ ਨਾਮ ਬਦਲ ਕੇ ਛਤਰਪਤੀ ਸ਼ਿਵਾਜੀ ਰੇਲਵੇ ਸਟੇਸ਼ਨ ਰੱਖਿਆ ਗਿਆ। ਮਹਾਰਾਸ਼ਟਰ ਨੇ ਪੰਜ ਸਾਲਾਂ ਵਿੱਚ ਪੰਜ ਲੱਖ ਨੌਕਰੀਆਂ ਪੈਦਾ ਕਰਨ ਨਾਲ ਪੰਜਾਹ ਹਜ਼ਾਰ ਕਰੋੜ ਰੁਪਏ ਦੀ ਬਾਂਸ ਯੋਜਨਾ ਸ਼ੁਰੂ ਕੀਤੀ ਹੈ ਜਾਂ ਨੀਤੀ ਨੂੰ ਲਾਗੂ ਕੀਤਾ। ਮਹਾਰਾਸ਼ਟਰ ਦੇ ਪੰਜ ਸਮੁੰਦਰੀ ਕੰਢਿਆਂ ਨੂੰ ਬਕਾਰੀ ਬਲੂ ਫਲੈਗ ਪ੍ਰਮਾਣੀਕਰਨ ਪ੍ਰਾਪਤ ਹੋਇਆ। ਮਹਾਰਾਸ਼ਟਰ ਅਤੇ ਸਪੇਨ ਨੇ ਵਿਸ਼ਵ ਪੱਧਰੀ ਕਨਵੈਨਸ਼ਨ ਸੈਂਟਰ ਸਥਾਪਿਤ ਕਰਨ ਲਈ ਸਮਝੌਤੇ ਤੇ ਸਾਈਨ ਕੀਤੇ। ਨੈਕਸਟ ਹੈ, ਕਿਸ ਭਾਰਤੀ ਗਾਇਕ ਦਾ ਨਾਮ ਹਾਲ ਹੀ ਵਿੱਚ Guinness Book of World Record ਵਿੱਚ ਦਰਜ ਕੀਤਾ ਗਿਆ? ਹਾਂਜੀ, ਭਾਰਤੀ ਗਾਇਕਾ ਪਲਕ ਮੁੱਛਲ, ਇਹਨਾਂ ਦਾ ਨਾਮ Guinness Book of World Record ਦੇ ਵਿੱਚ ਸ਼ਾਮਿਲ ਹੋਇਆ, ਕਿਉਂਕਿ ਇਹਨਾਂ ਨੇ ਬੱਚਿਆਂ ਦੇ ਦਿਲ ਦੀ ਸਰਜਰੀ ਦੇ ਲਈ ਅਠੱਤੀ ਸੌ ਬੱਚਿਆਂ ਦੇ ਦਿਲ ਦੀ ਸਰਜਰੀ ਲਈ ਪੈਸੇ ਇਕੱਠੇ ਕੀਤੇ ਸੀ, ਠੀਕ ਹੈ, ਇਸ ਕਰਕੇ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਹੈ। ਇਹ ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ, thanks for watching.